ਤਕਰੀਬਨ ਜਿਹੜਾ ਅੱਧੇ ਪਿੰਡ ਦਾ ਪਾਣੀ ਹੈ ਨਾ, ਉਹ ਇਹ ਥਾਂ ਤੋਂ ਜਾਣਾ।
ਅੱਜ ਪਿੰਡ ਸਭਰਾ ਵਿਖੇ ਜੋ ਐਸਡੀਓ ਤੇ ਬੀਡੀਓ ਅਤੇ ਹੋਰ ਵੀ ਆਲਾ ਦਰਜੇ ਦੇ ਅਧਿਕਾਰੀ ਪਿੰਡ ਸਭਰਾ ਵਿਖੇ ਪਹੁੰਚੇ, ਕਿਸ ਸੰਬੰਧ ਵਿੱਚ ਪਹੁੰਚੇ ਆ ਜੀ?
ਅੱਜ ਸਾਡੇ ਪੱਟੀ ਬਲਾਕ ਦੇ ਸੀਨੀਅਰ ਅਫਸਰ, ਬੀਡੀਓ ਸਾਹਿਬ, ਐਸਡੀਓ ਸਾਹਿਬ, ਐਕਸੀਅਨ ਸਾਹਿਬ, ਸਾਡੇ ਇੰਜੀਨੀਅਰ ਸਾਹਿਬ ਸਾਰੇ ਇਹ ਪਿੰਡ ਸਭਰਾ ਦਾ ਵਿਕਾਸ ਕਾਰਜ ਜਿਹੜੇ ਚੱਲਦੇ ਆ, ਕੁਝ ਜਿਹੜੇ ਨਵੇਂ ਪ੍ਰੋਜੈਕਟ ਸਾਡੇ, ਉਹਨਾਂ ਨੂੰ ਵੇਖਣ ਲਈ ਸਾਰੀ ਟੀਮ ਸਾਡੇ ਪਿੰਡ ਸਭਰਾ ਦੇ ਵਿੱਚ ਆਈ ਆ। ਅਸੀਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ। ਵਿਕਾਸ ਕਾਰਜਾਂ ਦੀ ਵੱਖ-ਵੱਖ ਪਿੰਡਾਂ 'ਚ ਚੱਲ ਰਹੀ ਲੜੀ ਤਹਿਤ ਸਭਰਾ ਪਿੰਡ ਦੇ ਵਿੱਚ ਅੱਜ ਸੀਨੀਅਰ ਅਧਿਕਾਰੀ ਮੌਕਾ ਵੇਖਣ ਲਈ ਆਏ ਆ। ਅਸੀਂ ਫੇਰ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪਿੰਡ ਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਉਮੀਦ, ਆਪਣਾ ਭਰੋਸਾ ਦਿੰਦੇ ਆ ਕਿ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਸਮਾਂ ਰਹਿੰਦਿਆਂ ਕੋਈ ਵੀ ਕੰਮ, ਕੋਈ ਗਲੀ, ਕੋਈ ਨਾਲੀ, ਪਿੰਡ ਦਾ ਜਿਹੜਾ ਇਹੋ ਜਿਹਾ ਕੰਮ ਆ, ਕੋਈ ਸੀਵਰੇਜ ਪੈਣ ਵਾਲਾ, ਕੋਈ ਟੂਟੀ ਲੱਗਣ ਵਾਲੀ, ਕੋਈ ਵੀ ਕੰਮ ਜਿਹੜਾ ਵਾ ਉਹ ਅਧੂਰਾ ਨਹੀਂ ਛੱਡਿਆ ਜਾਏਗਾ।
ਹੁਣ ਤੁਹਾਨੂੰ ਲੋਕਾਂ ਵੱਲੋਂ ਕਿੱਦਾਂ ਦਾ ਭਰੋਸਾ ਦਿੱਤਾ ਜਾ ਰਿਹਾ ਵਾ, ਸਾਥ ਕਿੱਦਾਂ ਦਾ ਮਿਲ ਰਿਹਾ ਵਾ?
ਲੋਕਾਂ ਨੇ ਵਿਸ਼ਵਾਸ ਕਰਕੇ ਪਹਿਲਾਂ ਜਿਵੇਂ 92 ਐਮਐਲਏ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਦੇ ਆ, ਲੋਕਾਂ ਨੇ ਬਹੁਤ ਵੱਡਾ ਜਿਹੜਾ ਉਤਸ਼ਾਹ ਵਿਖਾਇਆ ਸੀ ਔਰ ਹੁਣ ਆਗਾਮੀ ਲੋਕ ਸਭਾ ਚੋਣਾਂ 2024 ਦੇ ਵਿੱਚ ਹੋ ਰਹੀਆਂ ਵਾ, ਇਸ ਦੇ ਵਿੱਚ ਉਸ ਤੋਂ ਵੱਧ ਉਤਸ਼ਾਹ ਜਿਹੜਾ ਵੇਖਣ ਨੂੰ ਮਿਲੇਗਾ। ਔਰ ਸਮਾਂ ਜੇ ਸਾਡੇ ਕੋਲੇ ਰਹਿੰਦਾ ਵਾ ਔਰ ਅਸੀਂ ਕੰਮ ਹੀ ਇੰਨੇ ਕੁ ਵਿਕਾਸ ਕਰ ਜਾਣਾ ਵਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਤਰੀਕੇ ਨਾਲ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣ ਲਈ ਦਿਨ ਰਾਤ ਕੰਮ ਕਰ ਰਿਹਾ, ਕੋਈ ਕਸਰ ਹੀ ਨਹੀਂ ਛੱਡ ਰਿਹਾ।
ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ।
ਅੱਜ ਪਿੰਡ ਸਭਰਾ ਵਿਖੇ ਮਹਿਕਮੇ ਦੇ ਅਧਿਕਾਰੀ ਪਹੁੰਚੇ ਨੇ ਪਿੰਡ ਦੇ ਵਿਕਾਸ ਕਾਰਜਾਂ ਦੇ ਲਈ, ਕੀ ਕਹਿਣਾ ਜੀ ਪ੍ਰਧਾਨ ਜੀ ਤੁਹਾਡਾ?
ਇਹਦੇ ਤੇ ਜਿਹੜੀ ਨੌਜਵਾਨ ਟੀਮ ਅੱਗੇ ਲੱਗੀ ਆ, ਮੈਂ ਤਾਂ ਉਹਨੂੰ ਇਹ ਸਿਹਰਾ ਦੇਊਂਗਾ, ਕਿਉਂਕਿ ਉਹਨਾਂ ਦੀਆਂ ਭਰਸੱਕ ਕੋਸ਼ਿਸ਼ਾਂ ਦਾ ਸਦਕਾ ਅੱਜ ਅਫਸਰਸ਼ਾਹੀ ਨੂੰ ਸਾਰੀ ਨੂੰ ਪਿੰਡ 'ਚ ਆਉਣਾ ਪਿਆ। ਸਾਡੇ ਪਿੰਡ ਦੇ ਮੇਨ ਬਾਜ਼ਾਰ ਵਾ ਇਹ, ਸਭ ਤੋਂ ਅਹਿਮ ਮਤਲਬ ਜਿਹੜਾ ਬਾਜ਼ਾਰ ਵਾ, ਇਹਦੇ ਵਿੱਚ ਦੀ ਤਕਰੀਬਨ ਸਾਰਾ ਪਿੰਡ ਲੰਘ ਕੇ ਜਾਂਦਾ ਵਾ। ਇਹਨੂੰ ਇਹ ਸੁੰਦਰ ਬਣਾਉਣ ਵਾਸਤੇ ਔਰ ਸੀਵਰੇਜ ਨੂੰ ਪਾ ਕੇ ਪਾਣੀ ਦੀ ਨਿਕਾਸੀ ਵਧੀਆ ਤਰੀਕੇ ਨਾਲ ਕਰਨ ਵਾਸਤੇ ਸਾਰੇ ਵੀਰ ਜਿਹੜੇ ਆ, ਉਹ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਤਨ ਮਨ ਧਨ ਦੇ ਨਾਲ ਨਿਭਾ ਰਹੇ ਆ। ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਵਾਂ, ਇਹਨਾਂ ਦਾ ਸਤਿਕਾਰ ਕਰਦਾ ਵਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਏਕਾ ਤੇ ਇਤਫਾਕ ਵਾਹਿਗੁਰੂ ਬਖਸ਼ੇ। ਇਹ ਇਸੇ ਤਰ੍ਹਾਂ ਹੀ ਨਗਰ ਦੇ, ਇਲਾਕੇ ਦੇ, ਦੇਸ਼ ਦੁਨੀਆ ਦੇ ਸਰਬੱਤ ਦੇ ਭਲੇ ਦੇ ਕੰਮ ਸਦਾ ਹੀ ਕਰਦੇ ਰਹਿਣ।
ਜਿਵੇਂ ਕਿ ਵੇਖਣ ਦੇ ਵਿੱਚ ਆਇਆ ਕਿ ਇਸ ਮੇਨ ਬਾਜ਼ਾਰ ਦੇ ਵਿੱਚ ਤੁਹਾਡੀ ਕੁਝ ਮਾਲਕੀ ਜ਼ਮੀਨ ਹੈ, ਮਾਲਕੀ ਜਗ੍ਹਾ ਤੁਸੀਂ ਖਰੀਦੀ ਹੋਈ ਆ। ਹੁਣ ਤੁਸੀਂ ਇਹ ਪਹਿਲ ਕਦਮੀ ਕੀਤੀ ਆ ਕਿ ਤੁਸੀਂ ਜੋ ਤੁਹਾਡੀ ਮਾਲਕੀ ਜ਼ਮੀਨ ਆ, ਇਸ ਦੇ ਵਿੱਚ ਦੀ ਜੋ ਪੋਰੇ ਲੰਘਾਓ, ਤੇ ਇੱਥੇ ਵੇਖਣ ਦੇ ਵਿੱਚ ਆਇਆ ਕਿ ਪਿੰਡ ਦੇ ਕੁਝ ਲੋਕਾਂ ਵੱਲੋਂ ਸਰਕਾਰੀ ਗਲੀਆਂ ਨੂੰ ਵੀ ਵਿੱਚੋਂ ਦੀ ਵੀ ਕੋਈ ਪਾਣੀ ਜਾਣ ਤੋਂ ਰੋਕਿਆ ਜਾ ਰਿਹਾ ਵਾ। ਇਹ ਕੀ ਕਹਿਣਾ ਜੀ ਤੁਹਾਡਾ?
ਵੇਖੋ, ਇਹ ਸਾਡਾ ਮਤਲਬ ਜਿਹੜਾ ਨਾ ਇਹ ਛੋਟਾਪਨ ਵਾ, ਜਿਹੜਾ ਅਸੀਂ ਚੀਜ਼ ਜਿਹੜੀ ਚੀਜ਼ ਦੀ ਨਿਕਾਸੀ ਜਿਵੇਂ ਹੋਣੀ ਉਵੇਂ ਹੋਣੀ ਆ।
ਅਸੀਂ ਕਹਿੰਦੇ ਆ ਵੀ ਜੇ ਕਿਤੇ ਜ਼ਮੀਨ ਦੇ ਥੱਲੇ 2, 4, 5 ਫੁੱਟ ਪੁੱਟ ਕੇ ਪੋਰੇ ਪੈ ਜਾਣ ਤੇ ਉਹ ਪੋਰੇ ਪੈ ਕੇ ਪਾਣੀ ਨਿਕਲ ਜੂਗਾ ਤੇ ਉੱਪਰ ਸਾਡੀ ਜ਼ਮੀਨ ਵਰਤੋਂ 'ਚ ਰਹਿਣੀ ਆ, ਸਾਡੀ ਗਲੀ ਵਰਤੋਂ 'ਚ ਰਹਿਣੀ ਆ, ਸਾਡੇ ਘਰਾਂ ਦੇ ਥਾਂ ਵਰਤੋਂ 'ਚ ਰਹਿਣੇ ਆ, ਇਹਦਾ ਕੁਝ ਨਹੀਂ ਵਿਗੜਨਾ। ਪਰ ਜਿਹੜੀ ਇੱਥੋਂ ਰਾਹਤ ਮਿਲਣੀ ਆ, ਜਿਹੜਾ ਸੇਵਾ ਦਾ ਫਲ ਮਿਲਣਾ ਵਾ, ਜਿਵੇਂ ਪਾਣੀ ਦੀ ਨਿਕਾਸੀ ਹੋ ਗਈ, ਉਹ ਜਿਹੜਾ ਅਣਮੁੱਲਾ ਹੋਣਾ, ਉਹਦਾ ਮੁੱਲ ਕੋਈ ਨਹੀਂ ਹੋਣਾ। ਸੋ ਸਾਨੂੰ ਸਰਬੱਤ ਦੇ ਭਲੇ ਵਾਸਤੇ ਪਹਿਲ ਕਦਮੀ ਕਰਨੀ ਚਾਹੀਦੀ।
ਇਸ ਸੰਬੰਧੀ ਸਾਡੀ ਬੱਸ ਸਟੈਂਡ ਤੋਂ ਲਾ ਕੇ ਤੇ ਪਿੰਡ ਬਾਬਾ ਕਾਹਨ ਸਿੰਘ ਗੁਰਦੁਆਰਾ ਉੱਥੋਂ ਤੱਕ ਸੜਕ ਦੀ ਬਹੁਤ ਹਾਲਤ ਖਸਤਾ ਸੀ। ਅੱਜ ਸੀਵਰੇਜ ਜੋ ਉਹ ਪਾਉਣ ਸੰਬੰਧ ਆ, ਮਹਿਕਮਾ ਸਾਡੇ ਕੋਲ ਪਹੁੰਚਿਆ ਸੀ। ਉਹਨਾਂ ਨੇ ਸਾਰਾ ਦੇਖ ਲਿਆ ਵਾ, ਜੋ ਵੀ ਹੈਗਾ ਆਪਣਾ ਲੇਵਲ ਕੱਢ ਕੇ ਜੋ ਪਿੰਡ ਦਾ ਪਾਣੀ ਆ, ਉਹ ਪਾਣੀ ਨੂੰ ਸਾਂਭਣ ਵਾਸਤੇ ਅੱਜ ਸਾਡੇ ਕੋਲ ਐਸਡੀਓ ਸਾਹਿਬ, ਉੱਚ ਅਧਿਕਾਰੀ, ਬੀਡੀਓ ਸਾਹਿਬ ਪਹੁੰਚੇ ਆ, ਗੁਰਜੰਟ ਸਿੰਘ ਸੈਕਟਰੀ, ਸਾਰੇ ਸਾਡੇ ਕੋਲ ਪਹੁੰਚੇ ਆ। ਅਸੀਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖਾਸ ਕਰਕੇ ਅੱਜ ਮਹਿਕਮੇ ਨੂੰ ਸਾਡੇ ਪਿੰਡ ਭੇਜਿਆ।
ਅਸੀਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ, ਜਿਨ੍ਹਾਂ ਨੂੰ ਅਸੀਂ ਨਾ ਇਹਨਾਂ ਦਾ ਬਹੁਤ ਮਤਲਬ ਸਮੱਸਿਆ ਸੀ ਪਾਣੀ ਦੀ ਹੈ ਜੀ। ਇਹਦਾ ਉਹਨਾਂ ਨੇ ਸਾਨੂੰ ਆਖ ਦਿੱਤਾ ਵੀ ਜਿਸ ਤਰ੍ਹਾਂ ਵੀ ਤੁਹਾਡਾ ਪਾਣੀ ਦਾ ਸਮੱਸਿਆ ਹੱਲ ਹੁੰਦੀ ਉਸ ਤਰ੍ਹਾਂ ਕਰੋ। ਹੁਣ ਬਾਅਦ ਅਧਿਕਾਰੀ ਆਏ ਵੇਖਣ, ਇਹਨਾਂ ਨੇ ਉਹ ਸਾਰਾ ਵੇਖ ਲਿਆ ਜੀ ਤੇ ਅੰਡਰਗਰਾਉਂਡ ਪਾਈਪਲਾਈਨ ਪਾ ਕੇ ਪਾਣੀ ਦਾ ਨਿਕਾਸ ਕੀਤਾ ਜਾਊਗਾ ਜੀ।
ਮਹਿਕਮੇ ਦੇ ਅਧਿਕਾਰੀ ਪਹੁੰਚੇ। ਬੱਸ ਸਟੈਂਡ ਤੋਂ ਲੈ ਕੇ ਬਾਬੇ ਕਾਹਨ ਸਿੰਘ ਬਹੁਤ ਸੜਕ ਦਾ ਮਾੜਾ ਹਾਲ ਸੀ। ਇੱਕ ਬਾਬੇ ਵੀਰ ਸਿੰਘ ਗੁਰਦੁਆਰਾ ਮੇਨ ਜਿਹੜਾ ਆਉਂਦਾ ਸੀ, ਉਹਦੇ ਜੋ ਮੀਂਹ ਆਉਂਦਾ ਸੀ, ਪਾਣੀ ਉਹਦੇ ਅੰਦਰ ਵੜ ਜਾਂਦਾ ਸੀ। ਇਸ ਕਰਕੇ ਸਾਰਾ ਮਹਿਕਮਾ ਪਹੁੰਚਿਆ। ਸੀਵਰੇਜ ਪਵਾ ਰਹੇ ਆ ਤੇ ਉੱਤੇ ਲੋਕਾਂ ਵਾਲੀ ਸੜਕ ਬਣ ਜਾਣੀ, ਸਾਈਡਾਂ ਲੋਕ ਟਾਇਲ ਲੱਗ ਜਾਣੀ ਜੀ। ਆਉਣ ਵਾਲੇ ਸਮੇਂ ਵਿੱਚ ਪਿੰਡ ਦਾ ਨਕਸ਼ਾ ਸਾਰਾ ਬਦਲਿਆ ਜਾਊ ਜੀ।